ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੇ ਪ੍ਰਭੂ ਪਰਮਾਤਮਾ, ਤੇਰਾ ਨਾਮ ਲੈਣਾ ਬਹੁਤ ਔਖਾ। ਇਸ ਕਰਕੇ ਔਖਾ ਹੈ ਕਿ ਅੰਦਰ ਨਹੀਂ ਟਿਕਦਾ ਬੰਦਾ। ਜਦੋਂ ਤੱਕ ਅੰਦਰੋਂ ਟਿਕ ਕੇ ਰੱਬ ਦੀ ਸਿਫਤ ਸਲਾਹ ਨਹੀਂ ਕਰਦਾ ਪਰਮਾਤਮਾ। ਉਂਝ ਅਸੀਂ ਵਾਹਿਗੁਰੂ ਕਹਿ ਦਿੱਤਾ, ਰਾਮ ਕਹਿ ਦਿੱਤਾ, ਅੱਲਾ ਆਦਿ ਕਹਿ ਦਿੱਤਾ, ਬੜਾ ਸੌਖਾ, ਉੱਪਰੋਂ ਕਹਿ ਦਿੱਤਾ ਬੜਾ ਸੌਖਾ। ਪਰ ਮਹਾਰਾਜ ਕਹਿੰਦੇ ਜਦੋਂ ਤੱਕ ਤੂੰ ਅੰਦਰੋਂ ਜੁੜ ਕੇ ਉਹਦਾ ਨਾਮ ਨਹੀਂ ਲੈਂਦਾ ਨਾ, ਫਿਰ ਗੱਲ ਨਹੀਂ ਬਣਦੀ। ਇਸ ਕਰਕੇ ਸਤਿਗੁਰੂ ਕਹਿੰਦੇ ਆਖਣ ਔਖਾ ਸੱਚ ਆਖਣਾ। ਜਦੋਂ ਤੱਕ ਤੂੰ ਅੰਦਰੋਂ ਜੁੜ ਕੇ ਉਹਦਾ ਨਾਮ ਨਹੀਂ ਲੈਂਦਾ ਨਾ, ਫਿਰ ਗੱਲ ਨਹੀਂ ਬਣਦੀ। ਮਹਾਰਾਜ ਕਹਿੰਦੇ ਉੱਪਰੋਂ ਉੱਪਰੋਂ ਜਪੀ ਜਾਂਦੀ, ਉਹਨੂੰ ਵਾਹਿਗੁਰੂ ਕਹਿ ਦਿੱਤਾ, ਰੱਬ ਕਹਿ ਦਿੱਤਾ, ਅੱਲਾ ਕਹਿ ਦਿੱਤਾ, ਉਹਨੂੰ ਰਾਮ ਕਹਿ ਦਿੱਤਾ, ਤੇ ਕਿਸੇ ਵੀ ਨਾਮ ਨਾਲ ਉਹਨੂੰ ਚੇਤੇ। ਜਦੋਂ ਤੱਕ ਤੂੰ ਅੰਦਰੋਂ ਜੁੜ ਕੇ ਉਹਦਾ ਨਾਮ ਨਹੀਂ ਲੈਂਦਾ, ਮਹਾਰਾਜ ਕਹਿੰਦੇ ਉਸ ਵੇਲੇ ਤੱਕ ਤੂੰ ਉਹਦੇ ਨਾਲ ਇੱਕ ਨਹੀਂ ਹੋ ਸਕਦਾ। ਕਈ ਵਾਰ ਕੋਈ ਮਨੁੱਖ ਵਿਚਾਰਾ ਸਹਾਰਾ ਵੀ ਲੈ ਲੈਂਦਾ ਹੈ ਕਿਸੇ ਨਾ ਕਿਸੇ ਚੀਜ਼ ਦਾ ਕਿ ਰੱਬ ਦਾ ਨਾਮ ਜਪਣਾ। ਸਹਾਰਾ ਲੈ ਲੈਣਾ ਹੋਰ ਗੱਲ ਹੈ, ਪਰ ਉਸ ਸਹਾਰੇ ਤੱਕ ਰੁਕ ਜਾਣਾ ਫਿਰ ਰੱਬ ਤੱਕ ਨਹੀਂ ਪਹੁੰਚ ਸਕਦਾ। ਕਿਸੇ ਨੇ ਹੱਥ 'ਚ ਮਾਲਾ ਫੜ ਲਈ ਹੈ, ਉਹ ਮਾਲਾ ਫੇਰੀ ਜਾਂਦਾ ਹੈ ਵਿਚਾਰਾ, ਤੇ ਮੂੰਹ ਦੇ ਵਿੱਚ ਰੱਬ ਦਾ ਨਾਮ ਵੀ ਲੈ ਜਾਂਦਾ, ਮੁਖ 'ਚ ਰੱਬ ਦਾ ਨਾਮ ਵੀ ਲੈਂਦਾ। ਜਿਵੇਂ ਜਿਵੇਂ ਮਾਲਾ ਦਾ ਮਣਕਾ ਡਿੱਗਦਾ ਹੈ, ਜਿਵੇਂ ਜਿਵੇਂ ਜੀਭ ਫਿਰਦੀ ਹੈ, ਉਸੇ ਉਸੇ ਤਰ੍ਹਾਂ ਮਨ ਫਿਰੀ ਜਾਂਦਾ ਵਿਚਾਰੇ ਦਾ ਚਾਰੇ ਪਾਸੇ। ਇਹਨੂੰ ਸਿਮਰਨ ਨਹੀਂ ਕਿਹਾ ਗਿਆ। ਮਾਲਾ ਦਾ ਮਣਕਾ ਵੀ ਡਿੱਗਦਾ ਹੈ, ਮੁਖ ਵਿੱਚ ਜੀਭ ਵੀ ਫਿਰਦੀ ਹੈ, ਪਾਪ ਰੱਬ ਦਾ ਨਾਮ ਵੀ ਲੈਂਦਾ ਹੈ, ਤੇ ਮਨ ਨਹੀਂ ਟਿਕਿਆ ਹੋਇਆ, ਮਨ ਦੌੜਦਾ। ਕਰ ਮੈਂ ਤੂੰ ਮਾਲਾ ਫਿਰੇ, ਹੱਥ ਵਿੱਚ ਮਾਲਾ ਫਿਰਦੀ ਹੈ, ਜੀਭ ਫਿਰੇ ਮੁਖ ਮਾਹੀ, ਜੀਭ ਮੂੰਹ ਦੇ ਵਿੱਚ ਫਿਰਦੀ ਹੈ। ਮਨ ਤੋਂ ਦਹਿ ਦਿਸ ਫਿਰੇ, ਇਹ ਤੋਂ ਸਿਮਰਨ ਨਾ, ਪਰ ਮਨ ਟਿਕਿਆ ਨਹੀਂ, ਮਨ ਦਸਾਂ ਦਿਸ਼ਾਵਾਂ 'ਚ ਫਿਰਦਾ ਹੈ, ਇਹਨੂੰ ਸਿਮਰਨ ਨਹੀਂ ਆਖਿਆ। ਸਿਮਰਨ ਉਹ ਹੈ ਕਿ ਮਨ ਟਿਕ ਜਾਵੇ। ਇਹਨੂੰ ਸਤਿਗੁਰੂ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਹਿੰਦੇ ਜੇ ਉਹਦੀ ਸਿਫਤ ਸਲਾਹ ਕਰਨੀ ਤੇ ਇਸ ਤਰ੍ਹਾਂ ਕਰਨੀ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਨਾਲ।
ਸਾਡੀ ਬੁੱਧੀ ਨੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨਾ, ਜਿਹਨੂੰ ਅਸੀਂ ਕਹਿੰਦੇ ਕਿ ਬੁੱਧ ਜੁੜ ਜਾਣਾ, ਜਾਂ ਜਿਹਨੂੰ ਦੂਜੇ ਸ਼ਬਦਾਂ 'ਚ ਇਹ ਕਹਿ ਲਈਏ ਕਿ ਲਿਵ ਜੁੜ ਜਾਣਾ, ਸੁਰਤੀ ਜੁੜ ਜਾਣੀ। ਪਰ ਕਰਮ ਇਹ ਹੋਇਆ ਹੋਇਆ ਹੈ ਕਿ ਸਾਡੀ ਬੁੱਧੀ ਸਾਡੇ ਮਨ ਦੇ ਪਿੱਛੇ ਲੱਗੀ ਹੋਈ ਹੈ। ਮਨ ਇੰਦਰੀਆਂ ਦੇ ਪਿੱਛੇ ਤੁਰਦਾ ਹੈ, ਇੰਦਰੇ ਪਦਾਰਥਾਂ ਪਿੱਛੇ ਤੁਰਦਾ ਹੈ। ਹੁਣ ਸਮਝਣ ਲਈ ਇਹ ਗੱਲ ਕਹਿ ਲਈਏ ਕਿ ਸਾਡੇ ਇੰਦਰਿਆਂ ਨੇ ਕਿਸੇ ਚੀਜ਼ ਨੂੰ ਵੇਖਿਆ, ਅੱਖਾਂ ਨੇ ਵੇਖਿਆ, ਕੰਨਾਂ ਨੇ ਸੁਣਿਆ, ਜੀਭ ਨੇ ਸਵਾਦ ਮਾਣਿਆ, ਨੱਕ ਨੇ ਸੁਗੰਧੀ ਦੁਰਗੰਧੀ ਮਾਣੀ, ਜਾਂ ਫਿਰ ਚਮੜੀ ਨੇ ਸਪਰਸ਼ ਕੀਤਾ। ਇਹ ਇਹ ਗਿਆਨ ਦੇ ਪੰਜ ਗਿਆਨ ਇਹਨਾਂ ਅੱਖਾਂ ਨੇ ਵੇਖ ਕੇ ਮਨ ਨੂੰ ਦੱਸਿਆ ਕਿ ਇਹ ਕੀ ਦੇਖਣਾ, ਇਹ ਕਰਮ ਹੋਇਆ। ਉਹ ਮਨ ਫਿਰ ਅੱਗੇ ਖਬਰ ਦਿੰਦਾ ਹੈ ਸਾਡੀ ਬੁੱਧੀ ਉਹਨੂੰ ਖਬਰ ਦਿੰਦਾ। ਇਸੇ ਕਰਕੇ ਬੁੱਧੀ ਮਨ ਦੇ ਪਿੱਛੇ ਫਿਰਦੀ ਹੈ, ਮਨ ਇੰਦਰੀਆਂ ਪਿੱਛੇ ਫਿਰਦਾ ਹੈ, ਇੰਦਰੇ ਵਿਕਾਰਾਂ ਪਿੱਛੇ ਜਾਂ ਸੰਸਾਰ ਦੇ ਪਦਾਰਥਾਂ ਪਿੱਛੇ ਫਿਰਦਾ ਕਰ ਵੀ ਇਹਨੂੰ ਸਤਿਗੁਰੂ ਕਹਿੰਦੇ, ਕਹੋ ਕਬੀਰ ਪ੍ਰਗਟ ਭਈ ਖੇਡ ਲੇਲੇ ਕੋ ਜੂਝੇ ਨਿਤ ਢੇਰ। ਕਹਿੰਦੇ ਇੱਕ ਖੇਡ ਪ੍ਰਗਟ ਹੋ ਗਈ ਕਿ ਬੁੱਧੀ ਮਨ ਦੇ ਪਿੱਛੇ ਤੁਰੀ ਫਿਰਦੀ, ਮਨ ਇੰਦਰੀਆਂ ਦੇ ਪਿੱਛੇ ਤੁਰਦਾ ਹੈ, ਇੰਦਰੇ ਪਦਾਰਥਾਂ ਪਿੱਛੇ ਤੁਰਦਾ ਹੈ। ਹੁਣ ਜੇ ਕਰਮ ਉਲਟ ਹੋ ਜਾਵੇ, ਇੰਦਰੇ ਪਦਾਰਥਾਂ ਦਾ ਲਗਾਅ ਛੱਡ ਕੇ ਮਨ ਵੱਲ ਨੂੰ ਤੁਰਨ, ਮਨ ਬੁੱਧੀ ਵੱਲ ਨੂੰ ਤੁਰੇ, ਸਾਡੀ ਬੁੱਧੀ ਹੈ ਜਿਹੜੀ ਉਹ ਸਿਮਰਨ ਵਿੱਚ ਜੁੜ ਜਾਵੇ, ਫਿਰ ਇੱਕ ਫਿਰ ਉਹ ਇੰਦਰੀ ਪਲਟੇ ਮਨ ਵੇਖੇ, ਮਨ ਪਲਟੇ ਬੁੱਧ ਮਾਨੇ, ਬੁੱਧ ਪਲਟੇ ਹਰ ਧਿਆਨ ਤੇ, ਫੇਰ ਲੈ ਹੋ ਜਾਏ। ਸਿਆਣੇ ਕਹਿੰਦੇ ਫਿਰ ਫਿਰ ਇੱਕ ਹੋ ਸਕਦਾ, ਫਿਰ ਲੈ ਹੋ ਜਾਏਗਾ, ਇੱਕ ਹੋ ਜਾਏਗਾ। ਗੁਰੂ ਅਮਰਦਾਸ ਜੀ ਕਹਿੰਦੇ ਕਹਿੰਦੇ ਮੁਕਤੀ ਹੀ ਇਸੇ ਤਰ੍ਹਾਂ ਹੀ ਹੈ, ਇਕੱਲੀ ਮੁਖੋਂ ਕਹਿਣ ਨਾਲ ਗੱਲ ਨਹੀਂ ਬਣਦੀ ਕਿ ਅਸੀਂ ਰੱਬ ਦਾ ਨਾਮ ਮੁਖੋਂ ਲੈਂਦੇ ਹਾਂ ਜੀ ਤੇ ਨਾਲ ਸ਼ਾਇਦ ਮੁਕਤੀ ਹੋ ਜਾਏਗੀ। ਨਹੀਂ, ਮਹਾਰਾਜ ਕਹਿੰਦੇ ਜੇ ਹਿਰਦੇ 'ਚ ਵਸਾਏਗਾ ਨਾ ਤਾਂ ਮੁਕਤੀ ਹੈ। ਚੰਗੀ ਗੱਲ ਹੈ ਤੂੰ ਰੱਬ ਦਾ ਨਾਮ ਮੁਖ ਤੋਂ ਲੈਂਦਾ, ਉਹਨੂੰ ਚੇਤੇ ਕਰ, ਚੰਗੀ ਗੱਲ ਹੈ। ਪਰ ਜਿੱਥੇ ਮੁਖੋਂ ਨੂੰ ਜਪਦਾ ਹੈ, ਸਿਮਰਨ ਕਰਦਾ ਹੈ, ਚੇਤੇ ਕਰਦਾ ਹੈ, ਉੱਥੇ ਯਤਨ ਇਹ ਕਰਿਆ ਕਰਕੇ ਹਿਰਦੇ ਵਿੱਚ ਵੀ ਵਸਦਾ, ਅੰਦਰ ਵੀ ਵਸਦਾ, ਉੱਥੇ ਹੀ ਵਸ ਜਾਂਦਾ। ਹੁਣ ਬੈਖਰੀ ਹੈ ਬੋਲੀ ਸਿਮਰਨ ਹੈ ਨਾ, ਇੱਕ ਚਾਰ ਜਿਹੜੀਆਂ ਬਾਣੀਆਂ ਕਹੀਆਂ ਨੇ ਉਹਨਾਂ ਨਾਲ ਬੋਲਦਿਆਂ ਨੂੰ ਬੈਖਰੀ ਕਹਿੰਦੇ। ਮਦਬਾ ਗਲ ਵਿੱਚ ਟਿਕਦੀ, ਪਸੰਤੀ ਹਿਰਦੇ ਤੱਕ ਕਹਿੰਦੇ ਨੇ, ਪਰਾ ਧੁਨ ਤੱਕ ਕਹਿੰਦੇ। ਕਹਿੰਦੇ ਇਹ ਚਾਰ ਜਿਹੜੀਆਂ ਬੋਲੀਆਂ ਨੇ ਗੁਰੂ ਅਮਰਦਾਸ ਦਾ ਬਚਨ ਮਹਾਰਾਜ ਕਹਿੰਦੇ, ਮੁਖੋਂ ਹਰ ਹਰ ਸਭ ਕੋ ਕਰੈ, ਬਿਰਲੇ ਹਿਰਦੇ ਵਸਾਇਆ, ਨਾਨਕ ਜਿਨ ਕੈ ਹਿਰਦੇ ਵਸਿਆ ਮੋਖ ਮੁਕਤ ਤਿਨ ਤੇ।
ਕਹਿੰਦੇ ਮੁਖੋਂ ਤਾਂ ਬਹੁਤ ਸਾਰੇ ਕਹਿੰਦੇ, ਮੁਖੋਂ ਹਰ ਹਰ ਸਭ ਕੋ ਕਰੇ, ਇਹ ਤਾਂ ਸਾਰੇ ਕਹਿੰਦੇ ਨੇ ਰੱਬ ਦਾ ਨਾਮ। ਬਿਰਲੇ ਹਿਰਦੇ ਵਸਾਇਆ, ਪਰ ਕਿਸੇ ਬਿਰਲੇ ਬਿਰਲੇ ਨੇ ਹਿਰਦੇ 'ਚ ਵਸਾਇਆ। ਨਾਨਕ ਜਿਨ ਕੈ ਹਿਰਦੇ ਵਸਿਆ ਮੋਖ ਮੁਕਤ ਤਿਨ ਪਾਇਆ। ਕਹਿੰਦੇ ਹੇ ਨਾਨਕ, ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਨਾ ਜਪਦਿਆਂ ਜਪਦਿਆਂ, ਉਹਨਾਂ ਦੀ ਬੰਦ ਖਲਾਸੀ ਹੋਈ ਹੈ। ਉਹਨੂੰ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਬਾਣੀ ਦੇ ਅੰਦਰ, ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ। ਕਹਿੰਦੇ ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੀ ਅੰਦਰੀ ਸੋਤੀ ਜੁੜ ਗਈ, ਉਹ ਮਾਇਆ ਵਿੱਚ ਰਹਿੰਦੇ ਹੋਏ ਵੀ ਰੱਬ ਨੂੰ ਪਾ ਲੈਂਦੇ। ਉਹਨੂੰ ਅੰਦਰੋਂ ਧਿਆ ਧਿਆ ਕੇ ਪ੍ਰਮਾਤਮਾ ਨਾਲ ਅੰਦਰੋਂ।